ਯਾਰ ਉਹ ਪੁੱਛ ਲੈਂਦੇ ਆ।
ਪਿਛਲੀ ਪੋਕਟ 'ਚ ਕੁਝ ਨਹੀਂ ਰੱਖਣਾ ਜੈਂਟਸ ਨੇ।
ਇਹਦਾ
ਪੰਥ ਦਰਦੀਓ, ਤੁਸੀਂ ਵੀ ਮੰਨੋ। ਸਿੰਘ ਸਾਹਿਬ ਨੂੰ ਬੇਨਤੀ ਹੈ, ਸਿੰਘ ਸਾਹਿਬ, ਜਿਹੜਾ ਹੋਵੇ ਪੰਥ ਤੋਂ ਆਕੀ, ਉਹਨਾਂ ਦੀਆਂ ਤੁਸੀਂ ਮੁਸ਼ਕਾਂ ਬੰਨੋ। ਅਕਾਲ ਤਖਤ ਨੂੰ ਸਿੰਘੋ ਸੀਸ ਨਵਾ ਕੇ ਮੰਨ ਕੇ ਕਹਿਣਾ ਕਰੋ, ਤਖਤਾਂ ਦੀਆਂ ਉੱਚੀਆਂ ਸ਼ਾਨਾਂ, ਫੇਰ ਸਾਡਾ ਸਾਥ ਦੇਣਗੀਆਂ ਮੀਰੀ ਪੀਰੀ ਲੋਕ।
ਸਾਹਮਣੇ ਸਵਾਲ ਕੀਤਾ ਜਾਂਦਾ ਹੈ। ਉਸ ਸੰਬੰਧੀ ਸ਼ੇਰ ਸਾਧ ਸੰਗਤ ਜੀ, ਕਾਜੀ ਆਖਦਾ ਦੱਸ ਖਾਂ ਮਤੀ ਦਾਸਾ, ਕਾਜੀ ਆਖਦਾ।
ਕਿੰਨੀ ਸੋਹਣੀ ਸਜਾਵਟ ਕਰੀ ਹੋਈ ਆ ਨਾ।